ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਸ਼ਕ ਹੀ ਘੁੰਗਰੂ ਬੰਨ੍ਹਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਇਸ਼ਕ ਹੈ ਬਾਬਿਓ, ਇਹ ਗਲੀਆਂ 'ਚ ਨਚਾਉਂਦਾ ਏ। ਉਹ ਦਰ ਆਏ ਮੰਗਤੇ ਦੀ ਲਾਜ ਰੱਖਦਾ, ਉਹ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ ਏ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਦਾਤਾ ਮੇਰਾ। ਸੋਨਾ ਚਾਂਦੀ ਹੀਰੇ ਮੋਤੀ ਲੋਕੀ ਪੈਰਾਂ ਵਿੱਚ ਚੜ੍ਹਾਉਂਦੇ, ਉਹ ਪਰ ਮੌਜ ਵਿੱਚ ਆਏ ਫੱਕਰ ਸਾਰੇ ਕੱਪੜੇ ਲਾਹੁੰਦੇ। ਉਹ ਸੋਨਾ ਚਾਂਦੀ ਹੀਰੇ ਮੋਤੀ ਲੋਕੀ ਪੈਰਾਂ ਵਿੱਚ ਚੜ੍ਹਾਉਂਦੇ, ਪਰ ਮੌਜ ਵਿੱਚ ਆਏ ਫੱਕਰ ਸਾਰੇ ਕੱਪੜੇ ਲਾਹੁੰਦੇ। ਸਾਰੀ ਦੁਨੀਆ ਦੀ ਦੌਲਤ ਤੋਂ, ਹਾਂਜੀ, ਦੁਨੀਆ।
ਜੈਕਾਰਾ ਸਾਈਂ ਅਨਵਰ ਸ਼ਾਹ ਸੱਚੀ ਸਰਕਾਰ ਦਾ। ਪਿੰਡ ਮੋਨਾਂ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਾਈਂ ਅਨਵਰ ਸ਼ਾਹ ਦੀ ਯਾਦ ਵਿੱਚ ਸਲਾਨਾ ਜੋੜ ਮੇਲਾ ਮਨਾਇਆ ਗਿਆ। 11 ਤਰੀਕ ਨੂੰ ਝੰਡੇ ਦੀ ਰਸਮ ਤੇ ਚਾਦਰਾਂ ਚੜ੍ਹਾਈਆਂ ਗਈਆਂ ਤੇ 12 ਤਰੀਕ ਨੂੰ ਜੋੜ ਮੇਲਾ ਮਨਾਇਆ ਗਿਆ, ਜਿਹਦੇ ਵਿੱਚ ਕਿ ਨਾਮੀ ਅਨਾਮੀ ਕਲਾਕਾਰ ਆਏ, ਜਿਨ੍ਹਾਂ ਨੇ ਆਪਣਾ ਕਲਾਕਾਰੀ ਦਿਖਾਈ ਤੇ ਨਕਲਾਂ ਦਾ ਪ੍ਰੋਗਰਾਮ ਤੇ ਕਵਾਲੀਆਂ ਦਾ ਪ੍ਰੋਗਰਾਮ ਵੀ ਆਯੋਜਿਤ ਕੀਤਾ ਗਿਆ। ਸੰਗਤਾਂ ਹੁੰਮ ਹੁਮਾ ਕੇ ਦੂਰੋਂ ਨੇੜਿਓਂ, ਪਿੰਡ ਦੇ ਆਲੇ ਦੁਆਲੇ ਪਿੰਡਾਂ ਵਾਲੇ ਸਾਰੇ ਹੁੰਮ ਹੁਮਾ ਕੇ ਆਏ ਤੇ ਬੜੀ ਸ਼ਰਧਾ ਦੇ ਨਾਲ ਉਹਨਾਂ ਨੇ ਮੇਲਾ ਦਾ ਆਨੰਦ ਮਾਣਿਆ। ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਸਾਈਂ ਅਨਵਰ ਸ਼ਾਹ ਸੱਚੀ ਸਰਕਾਰ ਦਾ।